ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਨ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਪਾਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ।
ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਕਿਰਪਾ ਕਰਦੇ ਨੇ। ਤੇਰ੍ਹਵਾਂ ਸ਼ਲੋਕ, ਤੇਰ੍ਹਵੇਂ ਸ਼ਲੋਕ ਦੀ ਅੱਠਵੀਂ ਪੌੜੀ ਹੈ। ਸਭ ਘਟ ਤਿਸ ਕੇ ਓਹੁ ਕਰਨਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਰੱਬ ਤੋਂ ਟੁੱਟਿਆਂ ਹੋਇਆਂ ਦਾ ਸਤਿਗੁਰਾਂ ਨੇ ਜ਼ਿਕਰ ਕੀਤਾ ਪਿਛਲੀ ਪੌੜੀਆਂ ਦੇ ਵਿੱਚ। ਅੱਡੋ ਅੱਡ ਉਹਨਾਂ ਦੀ ਅਵਸਥਾ ਦੱਸੀ ਹੈ। ਨਰਕ ਦੇ ਭੋਗੀ ਕਿਹਾ, ਨਰਕ ਭੋਗਣ ਵਾਲੇ ਕਿਹਾ, ਦਰ ਦਰ ਦੀਆਂ ਠੋਕਰਾਂ ਖਾਣ ਵਾਲੇ ਕਿਹਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਦੀ ਐਗਜੈਂਪਲ ਦੇ ਕੇ ਸਮਝਾ ਰਹੇ ਨੇ ਕਿ ਸਭ ਘਟ ਤਿਸ ਕੇ ਓਹੁ ਕਰਨਹਾਰ।
ਰੱਬ ਦੇ ਵਿੱਚ, ਰੱਬ ਸਾਰਿਆਂ ਦੇ ਵਿੱਚ ਸਰਬ ਕਲਾ ਸਮਰੱਥ ਵਰਤਣ ਵਾਲਾ ਸਿਰਫ ਇੱਕੋ ਹੀ ਹੈ, ਉਹ ਹੈ ਪਰਮਾਤਮਾ ਜੀ, ਜਿਹਨੂੰ ਪੈਦਾ ਕਰਦਾ ਹੈ, ਪ੍ਰਤਿਪਾਲਣਾ ਕਰਦਾ ਹੈ ਤੇ ਉਹਨਾਂ ਦੀ ਲਹਿਤਾ ਵੀ ਕਰਦਾ ਹੈ। ਇਨਸਾਨ ਮੰਨੇ ਭਾਵੇਂ ਨਾ ਮੰਨੇ, ਪਰ ਚੁਰਾਸੀ ਲੱਖ ਜੂਨ ਦੇ ਵਿੱਚ ਜਿਵੇਂ ਰੱਬ ਨੇ ਬਣਾਇਆ, ਰੱਬ ਦੇ ਬਣਾਈ ਹੋਈ ਮਰਿਆਦਾ ਨੂੰ ਅਨੁਸਾਰ ਹੀ ਉਹ ਜੀਵ ਚੱਲਦੇ ਨੇ। ਨਾ ਉਹਨਾਂ ਦਾ ਖਾਣਾ ਬਦਲਦਾ, ਨਾ ਉਹਨਾਂ ਦਾ ਰਹਿਣ ਸਹਿਣ ਬਦਲਿਆ, ਨਾ ਉਹਨਾਂ ਦਾ ਜ਼ਿੰਦਗੀ ਦਾ ਕੋਈ ਢੰਗ ਬਦਲਿਆ। ਰੱਬ ਨੇ ਜਿਵੇਂ ਬਣਾਇਆ ਉਹਦੇ ਵਿੱਚ ਹੀ ਆਨੰਦ ਦੇ ਵਿੱਚ ਰਹਿੰਦੇ ਨੇ। ਆਪਣੇ ਆਨੰਦ ਤੋਂ ਆਨੰਦ ਲੱਭਦਾ, ਆਨੰਦ ਹੈ ਰੱਬ ਦੀ ਰਜ਼ਾ ਦੇ ਵਿੱਚ। ਰੱਬ ਦੀ ਰਜ਼ਾ ਤੋਂ ਬਾਹਰ ਕਿਤੇ ਆਨੰਦ ਨਹੀਂ ਹੈ। ਰੱਬ ਦੀ ਰਜ਼ਾ ਤੋਂ ਬਾਹਰ ਤਾਂ ਦੁੱਖ ਕਲੇਸ਼ ਨੇ। ਰੱਬ ਨੇ ਮਰਿਆਦਾ ਜਿਹੜੀ ਇਹ ਬਣਾ ਦੁਨੀਆ ਬਣਾਈ ਹੈ, ਆਪਣੀ ਮਰਿਆਦਾ ਦੇ ਅਨੁਸਾਰ ਬਣਾਈ ਹੈ। ਕਿੱਥੇ ਕੁ ਤੱਕ ਤੇਰੀ ਆਪਣੀ ਸੋਚ ਸਮਝ ਦਾ ਦਾਇਰਾ ਹੋ ਸਕਦਾ ਹੈ? ਜਿਨ੍ਹਾਂ ਨੇ ਰੱਬ ਨੂੰ ਜਾਣਿਆ, ਜਿਹੜੇ ਰੱਬ ਦੇ ਵਿੱਚ ਇੱਕਮਿਕ ਹੋਏ ਨੇ, ਤਾਂ ਉਹ ਵੀ ਆ ਕੇ ਅਖੀਰ ਕਹਿੰਦੇ ਨੇ ਰੱਬ ਬੇਅੰਤ ਹੈ, ਨੇਤ ਨੇਤ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਰੱਬ ਦਾ ਰੂਪ ਨੇ, ਉਹ ਆਪ ਕਹਿ ਰਹੇ ਨੇ ਕਿ ਰੱਬ ਦਾ ਅੰਤ ਪਾਉਣਾ ਬੜਾ ਮੁਸ਼ਕਲ ਹੈ, ਉਹਦਾ ਅੰਤ ਹੈ ਹੀ ਨਹੀਂ ਕੋਈ। ਜਿਹਨੇ ਅੰਤ ਪਾ ਲਿਆ ਤਾਂ ਉਹ ਦੱਸਦੇ ਕਿ ਰੱਬ ਦਾ ਆ ਭਾਈ ਪਰਲਾ ਬੰਨਾ, ਰੱਬ ਦਾ ਆਦਿ ਇਹ ਹੈ ਅਤੇ ਰੱਬ ਦਾ ਅੰਤ ਇਹ ਹੈ। ਰੱਬ ਦਾ ਅੰਤ ਨਾ ਕੋਈ ਕਿਸੇ ਨੇ ਪਾਇਆ ਤੇ ਨਾ ਪਾ ਸਕੇਗਾ। ਸਤਿਗੁਰੂ ਕਹਿੰਦੇ ਨੇ ਤੇਰੀ ਸੋਚ ਦਾ ਦਾਇਰਾ ਹੈ, ਆਪਣੇ ਦਾਇਰੇ ਦੇ ਮੁਤਾਬਕ ਤੂੰ ਬੜੇ ਗੁਨਾਹ ਕਰ ਜਾਂਦਾ, ਬੜੇ ਪਾਪ ਕਰ ਜਾਂਦਾ, ਚੰਦ ਖੁਸ਼ੀਆਂ ਦੇ ਲਈ, ਚੰਦ ਤਰੱਕੀਆਂ ਦੇ ਲਈ, ਚੰਦ ਛਿੱਲੜਾਂ ਦੇ ਲਈ ਤੂੰ ਰੱਬ ਦੇ ਆਨੰਦ ਨੂੰ ਭੰਗ ਕਰ ਦਿੰਦਾ, ਰੱਬ ਦੀ ਮਰਿਆਦਾ ਨੂੰ ਭੰਗ ਕਰ ਦਿੰਦਾ। ਤਾਂ ਫਿਰ ਜੋ ਕੁਝ ਤੂੰ ਭੰਗ ਕੀਤਾ ਉਹ ਤੋਂ ਬਾਅਦ ਫਿਰ ਤੂੰ ਆਨੰਦ ਲੱਭਦਾ। ਰੱਬ ਰੱਬ ਨੇ ਜਿਹੜਾ ਤੈਨੂੰ ਸਕੂਨ ਆਨੰਦ ਦੇਣਾ ਉਹ ਸਦੀਵੀ ਹੈ। ਚੰਦ ਘੜੀਆਂ ਦਾ, ਚੰਦ ਪਲ ਦਾ ਆਨੰਦ ਲੈਣ ਦੇ ਲਈ ਤੂੰ ਕਿਸੇ ਦਾ ਰੱਬ ਦਾ ਆਨੰਦ ਭੰਗ ਕੀਤਾ ਤਾਂ ਫਿਰ ਉਹ ਚੰਦ ਪਲਾਂ ਦੇ ਲਈ ਹੈ। ਬਾਅਦ ਦੇ ਵਿੱਚ ਬਾਅਦ ਦੇ ਵਿੱਚ ਤਾਂ ਉਹੀ ਦੁੱਖ ਕਲੇਸ਼ ਨੇ। ਬਾਅਦ ਦੇ ਵਿੱਚ ਤਾਂ ਜੋ ਕੁਝ ਤੂੰ ਕੀਤਾ ਹੈ ਤਾਂ ਫਿਰ ਉਹਦੀਆਂ ਸਜ਼ਾਵਾਂ ਭੁਗਤਣੀਆਂ ਪੈਂਦੀਆਂ ਨੇ।
ਤਾਂ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਜੋ ਕੁਝ ਹੈ ਭਾਈ ਰੱਬ ਦੀ ਰਜ਼ਾ ਦੇ ਵਿੱਚ ਹੈ, ਰੱਬ ਦੀ ਰਜ਼ਾ ਤੋਂ ਬਾਹਰ ਕੁਝ ਵੀ ਨਹੀਂ ਹੈ। ਚੰਦ ਛਿਲੜਾਂ ਦਾ ਤੈਨੂੰ ਗੁਮਾਨ ਹੋ ਸਕਦਾ ਹੈ, ਚੰਦ ਪਲ ਦਾ ਤੇਰੇ ਕੋਲ ਗੁਮਾਨ ਹੋ ਸਕਦਾ, ਪਰ ਚੰਦ ਪਲ ਤੋਂ ਬਾਅਦ ਅਗਲਾ ਪਲ ਉਸ ਪਰਮਾਤਮਾ ਦਾ ਹੈ। ਜਿਵੇਂ ਸਿਆਣੇ ਕਹਿੰਦੇ ਨੇ ਸੌ ਚੋਰ ਦੀ ਅਤੇ ਇੱਕ ਸਾਧ ਦੀ, ਉਹੀ ਭਾਵ ਸਾਡੀਆਂ ਨੜਿਨਵੇਂ ਕੀਤੀਆਂ ਹੋਈਆਂ ਰੱਬ ਦੀ ਕੀਤੀ ਹੋਈ ਇੱਕ, ਉਹ ਇੱਕੇ ਭਾਰੂ ਹੈ। ਲੱਖਾਂ ਚਤੁਰਾਈਆਂ ਚਲਾਕੀਆਂ ਕਰ ਲਈਏ, ਜਦੋਂ ਰੱਬ ਦਾ ਰੱਬ ਦੇ ਬੰਦੇ ਦੇ ਨਾਲ ਮਿਲਾਪ ਹੋਣਾ ਉਦੋਂ ਪਤਾ ਚੱਲਣਾ ਕਿ ਸਭ ਕੁਝ ਰੱਬ ਦੀ ਰਜ਼ਾ ਦੇ ਵਿੱਚ ਹੈ, ਰੱਬ ਦੀ ਰਜ਼ਾ ਤੋਂ ਬਾਹਰ ਕੁਝ ਵੀ ਨਹੀਂ। ਮੈਂ ਲੱਭ ਆਨੰਦ ਲੱਭਦਾ ਰਿਹਾ, ਕਦੇ ਇੱਧਰ ਨੂੰ ਦੌੜਿਆ, ਕਦੇ ਉੱਧਰ ਨੂੰ ਦੌੜਿਆ, ਅੱਲਾ ਆਨੰਦ ਲੱਭਿਆ ਕਿਸੇ, ਆਨੰਦ ਪਾਇਆ ਕਿੱਥੇ, ਆਨੰਦ ਪਿਆ ਮੇਰੀ ਮਾਏ ਸਤਿਗੁਰੂ। ਉਹ ਆਨੰਦ ਮਿਲਿਆ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਸਾਰੀ ਜ਼ਿੰਦਗੀ ਇਸ ਆਨੰਦ ਤੋਂ ਵਾਂਝਾ ਰਿਹਾ। ਤਾਂ ਹੁਣ ਆਨੰਦ ਸਤਿਗੁਰੂ ਬਖਸ਼ਦੇ ਨੇ ਸਦਾ ਸਦਾ ਤਿਸ ਕੋ ਨਮਸਕਾਰ, ਕਿ ਫਿਰ ਉਸ ਪਰਮਾਤਮਾ ਨੂੰ ਸਦਾ ਸਦਾ ਨਮਸਕਾਰ ਕਰਨ ਦੀ ਕਰਨੀ ਬਣਦੀ ਹੈ ਹਰ ਇੱਕ ਇਨਸਾਨ ਦੀ, ਕਿ ਉਹ ਤੋਂ ਬਿਨਾਂ ਕੋਈ ਚਾਰਾ ਹੈ ਹੀ ਨਹੀਂ ਹੈ। ਤੂੰ ਹਰ ਇੱਕ ਚਾਰਾ, ਹਰ ਇੱਕ ਤਰੀਕਾ ਸਲੀਕਾ ਕਰਕੇ ਵੇਖ ਲਿਆ, ਸ਼ਾਰਟਕੱਟ ਇੱਥੇ ਆਨੰਦ ਦਾ ਕੋਈ ਤਰੀਕਾ ਨਹੀਂ ਹੈ। ਸ਼ਾਰਟਕੱਟ ਤੂੰ ਆਖੇ ਖੁਸ਼ੀਆਂ ਮਿਲ ਜਾਣਗੀਆਂ, ਚੰਦ ਹੋ ਸਕਦੀਆਂ ਨੇ, ਬਹੁਤੀਆਂ ਨਹੀਂ ਹੋ ਸਕਦੀਆਂ। ਹਾਂ, ਸਤਿਗੁਰਾਂ ਨੇ ਜਿਹੜਾ ਰਸਤਾ ਦਿੱਤਾ ਉਹ ਆਨੰਦ ਹੀ ਆਨੰਦ ਹੈ। ਜੋ ਸਤਿਗੁਰਾਂ ਨੇ ਰਸਤਾ, ਨਾਲੇ ਤਰੱਕੀਆਂ ਅਤੇ ਨਾਲੇ ਖੁਸ਼ੀਆਂ, ਨਾਲੇ ਆਨੰਦ ਮਿਲਦਾ। ਪਰ ਜਦੋਂ ਐਸੇ ਪਰਮਾਤਮਾ ਦੇ ਕੋਲ ਆਨੰਦ ਕਿਸ ਤਰੀਕੇ ਦੇ ਨਾਲ ਮਿਲਣਾ? ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਪ੍ਰਭੂ ਕੀ ਉਸਤਤ ਕਰੋ ਦਿਨ ਰਾਤ। ਉਸ ਪਰਮਾਤਮਾ ਉਸਤਤੀ ਹੁੰਦਾ ਹੈ ਪਰਮਾਤਮਾ ਦੇ ਗੁਣ ਗਾਇਨ ਕਰਨੇ। ਉਸਤਤੀ ਹੁੰਦਾ ਜਿਵੇਂ ਰੱਬ ਨੇ ਤੈਨੂੰ ਬਣਾਇਆ ਹੈ ਉੱਦਾਂ ਦਾ ਬਣ ਕੇ ਰਹਿਣਾ। ਇਹਦੇ ਵਿੱਚ ਵੀ ਪਰਮਾਤਮਾ ਦੀ ਉਸਤਤ ਹੈ। ਇਹ ਸਭ ਤੋਂ ਵੱਡੀ ਰੱਬ ਦੀ ਉਸਤਤ ਹੈ, ਜਿਵੇਂ ਰੱਬ ਨੇ ਬਣਾਇਆ ਨਾ ਇਨਸਾਨ ਨੂੰ, ਜੇ ਉੱਦਾਂ ਦਾ ਬਣਿਆ ਰਹੇ, ਇਹ ਪਰਮਾਤਮਾ ਦੀ ਉਸਤਤ ਹੈ। ਆਪਣੇ ਆਪ ਨੂੰ ਸਵਾਰਨਾ ਪਰਮਾਤਮਾ ਦੀ ਉਸਤਤ ਹੈ। ਗੁਣਾਂ ਦਾ ਧਾਰਨੀ ਹੋਣਾ ਪਰਮਾਤਮਾ ਦੀ ਉਸਤਤ ਹੈ। ਸਤਿਗੁਰੂ ਕਹਿੰਦੇ ਨੇ ਇਹ ਉਸਤਤ ਕਰਨ ਦੇ ਵਿੱਚ ਪੀਰਾਂ ਪੈਗੰਬਰਾਂ ਨੇ ਅਤੇ ਉਸ ਦੁਨੀਆ 'ਤੇ ਜਿਹੜੇ ਆਏ ਨੇ ਜਿਨ੍ਹਾਂ ਨੇ ਰੱਬ ਨੂੰ ਪਾਇਆ ਹੈ, ਰਾਤ ਦਿਨ ਉਹਨਾਂ ਨੇ ਇੱਕ ਕਰ ਦਿੱਤੀ। ਤਾਂ ਹੀ ਕਹਿੰਦੇ ਨੇ ਐਨਿਸ ਰਾਤ ਦਿਨ।
ਦਿਨ ਰਾਤ ਉਹਨਾਂ ਨੇ ਰੱਬ ਦੇ ਵਿੱਚ, ਰੱਬ ਦੇ ਪਾਉਣ ਦੇ ਵਿੱਚ ਦੁਨੀਆ ਨੂੰ ਲਾਇਆ ਕਿ ਆਨੰਦ ਭਾਈ ਇੱਥੇ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਜੇ ਆਨੰਦ ਉਹਦੇ ਵਿੱਚ ਹੈ ਨਾ, ਚੇਤਾ ਰੱਖੀ, ਸਾਸ ਗਰਾਸ ਤਿਸੇ ਧਿਆਵੋ ਸਾਸ ਗਰਾਸ। ਇਨਸਾਨ ਕਿਤੇ ਭੁੱਲੇ ਚੁੱਕੇ ਰੱਬ ਦੇ ਦੁਆਰੇ ਜਾਂਦਾ ਹੈ, ਕੋਈ ਮਹੀਨੇ ਬਾਅਦ ਗਿਆ, ਕਦੇ ਸਾਲਾਂ ਬਾਅਦ ਯਾਦ ਕਰਦਾ। ਪਰ ਸਤਿਗੁਰੂ ਕਹਿੰਦੇ ਨੇ ਜਿਸ ਰੱਬ ਦੀ ਬਾਂਗ ਡੋਰ, ਤੇਰੀ ਬਾਂਗ ਡੋਰ ਰੱਬ ਦੇ ਹੱਥ ਦੇ ਵਿੱਚ ਹੈ, ਸਵਾਸਾਂ ਦੀ ਲੜੀ ਤੇਰੀ ਰੱਬ ਦੇ ਹੱਥ ਦੇ ਵਿੱਚ ਹੈ, ਕਦੋਂ ਵੀ ਸਵਾਸਾਂ ਦੀ ਲੜੀ ਉਹ ਤੋੜ ਸਕਦੇ ਨੇ, ਉਹਦੇ ਹੱਥ ਦੇ ਵਿੱਚ ਹੈ ਨਾ ਰੱਬ ਦੇ। ਬਾਕੀ ਦੀ ਭੱਜ ਦੌੜ ਤਾਂ ਇਨਸਾਨ ਦੀ ਆਪਣੀ ਹੈ। ਸਤਿਗੁਰੂ ਕਹਿੰਦੇ ਨੇ ਭੱਜ ਦੌੜ ਕਰਨੀ ਹੈ ਤੂੰ ਕਰ, ਜਿੱਥੇ ਤੱਕ ਤੇਥੋਂ ਹੁੰਦੀ ਹੈ ਤੂੰ ਕਰ ਸਕਦਾ ਹੈ, ਕਿਉਂਕਿ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਜਿਸ ਤਰੀਕੇ ਦੇ ਵਿੱਚ ਸਕੂਨ ਮਿਲੇ ਲੈਣਾ ਚਾਹੀਦਾ, ਪਰ ਕਿਸੇ ਦਾ ਸਕੂਨ ਉਜਾੜ ਕੇ ਉਹ ਸਕੂਨ ਨਹੀਂ ਹੁੰਦਾ। ਤਰੱਕੀਆਂ ਲੈਣੀਆਂ ਨੇ, ਕਿਸੇ ਦੀ ਤਰੱਕੀ ਉਜਾੜ ਕੇ ਆਪ ਤਰੱਕੀ 'ਤੇ ਹੋਵੇਂ ਤਾਂ ਉਹ ਤਰੱਕੀ ਨਹੀਂ ਹੈ। ਉਹ ਤਾਂ ਅੱਜ ਵੀ ਉਜੜਿਆ ਅਤੇ ਕੱਲ੍ਹ ਵੀ ਉਜੜਿਆ, ਕਿਉਂਕਿ ਕਿਸੇ ਦੇ ਉਜਾੜ 'ਤੇ ਇਹਨੇ ਤਰੱਕੀ ਬਣਾਈ ਹੈ। ਕਿਸੇ ਦਾ ਘਰ ਉਜਾੜ ਕੇ ਆਪ ਘਰ ਬਣਾਉਂਦਾ ਪਿਆ ਤਾਂ ਉਹ ਘਰ ਨਹੀਂ ਹੈ, ਅੱਜ ਵੀ ਉਜੜਿਆ ਅਤੇ ਕੱਲ੍ਹ ਵੀ ਉਜੜਿਆ। ਹੁਣ ਸਤਿਗੁਰੂ ਜਿਹੜੇ ਰੱਬ ਦੇ ਪਿਆਰੇ ਨੇ, ਹੁਣ ਉਹਨਾਂ ਨੇ ਆਪ ਜਿਵੇਂ ਸੀ ਉਹਨਾਂ ਦੇ ਵਿੱਚ ਵਸਰ ਕੀਤਾ, ਉਹਨਾਂ ਦੇ ਵਿੱਚ ਉਹਨਾਂ ਨੇ ਆਨੰਦ ਮਾਣਿਆ, ਪਰ ਕਿਸੇ ਦਾ ਸਕੂਨ, ਕਿਸੇ ਦੀ ਕਿਰਤ, ਕਿਸੇ ਦਾ ਧਰਮ, ਕਿਸੇ ਦਾ ਘਰ ਪਰਿਵਾਰ ਨਹੀਂ ਉਜਾੜਿਆ। ਹੁਣ ਸਤਿਗੁਰੂ ਕਹਿੰਦੇ ਨੇ ਜੇ ਉਸ ਰੱਬ ਦੀ ਰਜ਼ਾ ਦੇ ਵਿੱਚ ਚੱਲਣਾ ਹੈ ਤਾਂ ਬਹੁਤਾ ਸਮਾਂ ਨਹੀਂ ਤੇਰੇ ਕੋਲ, ਸਾਸ ਗਰਾਸ ਜਪਣਾ। ਸਾਸ ਗਰਾਸ ਹੁੰਦਾ ਜੀ ਇੱਕ ਸਾਹ ਆਪਾਂ ਅੰਦਰ ਲੈਂਦੇ ਹਾਂ, ਇੱਕ ਬਾਹਰ ਨੂੰ ਆ ਰਿਹਾ, ਉਹਨੂੰ ਸਾਸ ਗਰਾਸ ਕਹਿੰਦੇ ਨੇ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕ ਪੂਰਨ ਸੋਈ ਸੰਤ। ਇੱਕ ਸੁਆਸ ਅੰਦਰ ਨੂੰ ਗਿਆ ਤਾਂ ਰੱਬ ਦਾ ਨਾਂ, ਇੱਕ ਬਾਹਰ ਨੂੰ ਗਿਆ। ਵਾਹਿਗੁਰੂ ਵਾਹਿਗੁਰੂ, ਇੱਕ ਸੁਆਸ ਅੰਦਰ ਨੂੰ ਹੈ ਅਤੇ ਇੱਕ ਬਾਹਰ ਨੂੰ ਹੈ। ਸੰਪੂਰਨ ਨਾਲ ਲਿਆ ਜਾਂਦਾ ਨਾ ਰੱਬ ਦਾ, ਉਹ ਟਿਕਾਈ ਦੇ ਟਿਕਾ ਦੇ ਵਿੱਚ ਲਿਆ ਜਾਂਦਾ, ਇੱਕ ਅੰਦਰ ਨੂੰ ਗਿਆ ਤੇ ਬਾਹਰ ਨੂੰ ਆਇਆ। ਅਸਲ ਦੇ ਵਿੱਚ ਉੱਦਾਂ ਰੱਬ ਦਾ ਨਾਂ ਲਿਆ ਜਾਂਦਾ ਟਿਕਾ ਦੇ ਵਿੱਚ। ਤਾਂ ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਆ ਰੱਬ ਦਾ ਨਾਂ ਜਪਣਾ ਨਾ, ਟਿਕਾ ਦੇ ਵਿੱਚੋਂ ਵੀ ਸਾਸ ਗਰਾਸ ਯਤਨ ਕਰ ਕਿ ਮੈਂ ਸਾਸ ਗਰਾਸ ਅੰਦਰ ਪਰਮਾਤਮਾ ਦਾ ਨਾਮ ਜਪਾਂ ਅਤੇ ਜਦੋਂ ਵੀ ਦੁਨੀਆ ਦੇ ਵਿੱਚ ਵਿਚਰੇ ਤੇਰੇ ਕੋਲ ਇਹ ਵੀ ਯਾਦ ਹੋਵੇ, ਸਭ ਕੁਛ ਵਰਤੈ ਤਿਸ ਕਾ ਕੀਆ, ਜੋ ਕੁਝ ਹੈ ਪਰਮਾਤਮਾ ਜੀ ਤੁਹਾਡਾ ਹੀ ਵਰਤਾਰਾ ਹੈ। ਜੈਸਾ ਕਰੇ ਤੈਸਾ ਕੋ ਥੀਆ। ਰੱਬ ਜੀ ਪਰਮਾਤਮਾ ਨੇ ਦੁਨੀਆ ਬਣਾਈ ਹੈ, ਕਿਸੇ ਦੇ ਹੱਥ ਪੈਰ ਨਹੀਂ ਨੇ, ਕਿਸੇ ਦੇ ਲੱਤਾਂ ਨਹੀਂ ਨੇ, ਕਿਸੇ ਦੇ ਕੋਈ ਅੰਗ ਨਹੀਂ, ਇਹ ਕਰਲਾਉਂਦੇ ਪਏ ਨੇ, ਕੋਈ ਤੜਫਦਾ ਪਿਆ। ਸਤਿਗੁਰੂ ਕਹਿੰਦੇ ਨੇ ਸਭ ਕੁਝ ਉਹਨਾਂ ਦਾ ਆਪਣਾ ਹੈ। ਸਾਨੂੰ ਜੋ ਅੱਖਾਂ ਦੇ ਨਾਲ ਦਿਸਦਾ ਹੈ ਨਾ, ਅਸੀਂ ਉਹ ਪ੍ਰਵਾਨ ਕਰਦੇ ਹਾਂ, ਵਿਚਾਰੇ ਦਾ ਕੀ ਕਸੂਰ ਹੈ, ਇਹਨੇ ਕੀ ਕੀਤਾ। ਪਰ ਜੇ ਰੱਬ ਜੀ ਸਾਨੂੰ ਉਹਨਾਂ ਦੇ ਕਰਮ ਵਿਖਾਵੇ ਨਾ, ਤਾਂ ਸਤਿਗੁਰੂ ਕਹਿੰਦੇ ਨੇ ਉਹ ਤੈਨੂੰ ਉਹਨਾਂ ਦੀ ਸਜ਼ਾ ਘੱਟ ਲੱਗੇਗੀ, ਜਿਸ ਹਿਸਾਬ ਦੇ ਨਾਲ ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਜਾਨਵਰਾਂ ਨੂੰ ਵੱਢਿਆ ਹੈ, ਕਿੰਨੇ ਕੁ ਪੰਛੀਆਂ ਦਾ ਉਹਨੇ ਮਾਸ ਖਾਧਾ ਹੈ। ਸਾਨੂੰ ਤਾਂ ਇਸ ਜਨਮ ਦਾ ਪਤਾ ਹੈ ਨਾ, ਸਾਹਮਣੇ ਵੇਖਦੇ ਹਾਂ ਕਿ ਬੜਾ ਧਰਮੀ ਬੰਦਾ ਹੈ, ਹੋ ਸਕਦਾ ਲਿਬਾਸ ਹੋਵੇ ਧਰਮ ਦਾ। ਸਤਿਗੁਰੂ ਕਹਿੰਦੇ ਨੇ ਜੈਸਾ ਕਰੇ ਤੈਸਾ ਕੋਈ, ਰੱਬ ਨੂੰ ਜਿੱਦਾਂ ਦਾ ਤੂੰ ਮਿਲੇਗਾ, ਰੱਬ ਨੂੰ ਰੱਬ ਤੈਨੂੰ ਉੱਦਾਂ ਦਾ ਮਿਲੇਗਾ। ਜਿੱਦਾਂ ਦਾ ਤੂੰ ਬਣ ਜਾਏਗਾ, ਰੱਬ ਤੇਰੇ ਲਈ ਉੱਦਾਂ ਦਾ ਬਣ ਜਾਏਗਾ। ਤੂੰ ਜਿਸ ਹਿਸਾਬ ਦੇ ਨਾਲ ਬਣੇਗਾ, ਰੱਬ ਤੇਰੇ ਨਾਲ ਉੱਦਾਂ ਬਣੇਗਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਆਪਣਾ ਖੇਲ ਆਪ ਕਰਨਹਾਰ। ਇਹ ਰੱਬ ਦੀ ਖੇਡ ਹੈ, ਰੱਬ ਦੀ ਮਰਿਆਦਾ ਹੈ। ਜਿੱਦਾਂ ਦੀ ਦੁਨੀਆ ਬਣਦੀ ਹੈ ਰੱਬ ਉੱਦਾਂ ਦਾ ਬਣ ਜਾਂਦਾ। ਇਹ ਨਹੀਂ ਕਿ ਮੈਂ ਦੁਨੀਆ ਬਣਾਈ ਹੈ ਅਤੇ ਇਹ ਦੁਨੀਆ ਮੈਂ ਆਪਣੇ ਹਿਸਾਬ ਦੇ ਨਾਲ ਚਲਾਉਣੀ। ਹਾਂ, ਘਾਟ ਵਾਧ ਜਿਹੜੀ ਨਹੀਂ ਹੋ ਸਕਦੀ ਜਨਮ ਮੌਤ ਦੇ ਵਿੱਚ, ਬਾਕੀ ਦਾ ਤੈਨੂੰ ਅਥਾਰਟੀ ਹੈ ਨਾ ਇਨਸਾਨ ਨੂੰ, ਤਾਂ ਹੁਣ ਉਹ ਆਪਣੇ ਹਿਸਾਬ ਦੇ ਨਾਲ ਜਿਉਂਦਾ ਪਿਆ। ਸਤਿਗੁਰੂ ਕਹਿੰਦੇ ਨੇ ਇਹ ਵੀ ਰੱਬ ਦੀ ਇੱਕ ਬਹੁਤ ਵੱਡੀ ਖੇਲ ਹੈ। ਅਤੇ ਇਸ ਦੂਸਰ ਕੌਣ ਕਹੈ ਵਿਚਾਰ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜੇ ਕਿਸੇ ਨੂੰ ਦੂਸਰਾ ਦਿਸਦਾ ਹੈ ਨਾ, ਤਾਂ ਦੱਸ ਵੀ ਦਿਓ ਕਿ ਰੱਬ ਤੋਂ ਬਾਅਦ ਦੂਸਰਾ ਰੱਬ ਦਾ ਸ਼ਰੀਕ ਇਹ ਹੈ, ਕਿਉਂਕਿ ਰੱਬ ਨੇ ਆਪਣਾ ਸ਼ਰੀਕ ਕੋਈ ਬਣਾਇਆ ਹੀ ਨਹੀਂ ਅਤੇ ਨਾ ਰੱਬ ਦਾ ਕੋਈ ਸ਼ਰੀਕ ਹੈ। ਨਾ ਕੋ ਹੋਆ ਨਾ ਕੋ ਹੋਏ, ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਜੇਵਡ ਆਪ, ਜਿੱਡਾ ਉਹ ਆਪ ਹੈ, ਕਿੱਡਾ ਕੁ ਵੱਡਾ ਉਹ ਆਪ ਹੀ ਜਾਣਦਾ, ਨਾ ਉਹਦਾ ਕੋਈ ਸ਼ਰੀਕ ਹੈ। ਸ਼ਰੀਕ ਹੋਵੇ ਤਾਂ ਦੱਸੇ ਕਿ ਇਹਦਾ ਭਾਈ ਐਦਾਂ ਇਹ ਐਦਾਂ ਦਾ ਹੈ, ਉਹਦਾ ਕੋਈ ਸ਼ਰੀਕ ਹੀ ਨਹੀਂ ਹੈ। ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹਦੇ ਵਰਗਾ ਕੋਈ ਨਹੀਂ ਹੈ ਔਰ ਰੱਬ ਆਪ ਹੀ ਹੈ, ਜਿਸ ਨੂੰ ਕਿਰਪਾ ਕਰੇ ਤਿਸ ਆਪਨ ਨਾਮ ਦੇ। ਸਭ ਤੋਂ ਵੱਡੀ ਰਹਿਮਤ ਇਹ ਵਰਸਦੀ ਹੈ ਰੱਬ ਦੀ, ਜਿਹਤੇ ਕਿਰਪਾ ਕਰਦੇ ਨੇ ਉਹਨਾਂ ਨੂੰ ਨਾਮ ਦਿੰਦੇ ਨੇ, ਉਹਨਾਂ ਨੂੰ ਚੰਦ ਪਲ ਦਾ ਸਕੂਨ ਦਿੰਦੇ ਨੇ, ਜਿਸ ਸਕੂਨ ਦੇ ਵਿੱਚ ਬਹਿ ਕੇ ਉਹ ਪਰਮਾਤਮਾ ਦੀ ਯਾਦ ਦੇ ਨਾਲ ਜੁੜਦਾ ਹੈ, ਪਰਮਾਤਮਾ ਦੇ ਗੁਣਾਂ ਦੇ ਨਾਲ ਜੁੜਦਾ ਹੈ।
ਬੜਭਾਗੀ ਨਾਨਕ ਜਨ ਸੇ, ਕਿ ਉਹ ਜਨ ਸੇ, ਉਹ ਰੱਬ ਦੇ ਪਿਆਰੇ ਬੜਭਾਗੇ ਨੇ ਜਿਹੜੇ ਸਤਿਗੁਰੂ ਗੁਰੂ ਮੁਬਾਰਕ ਚਰਨਾਂ ਦੇ ਨਾਲ ਜੁੜਦੇ ਨੇ, ਪ੍ਰੀਤ ਪਾਉਂਦੇ ਨੇ, ਮੁਹੱਬਤ ਪਾਉਂਦੇ ਨੇ, ਉਹਨਾਂ ਤੇ ਸਤਿਗੁਰਾਂ ਦੀ ਰਹਿਮਤ ਵਰਸਦੀ ਹੈ। ਸਮਾਪਤੀ ਦੇ ਸਮੇਂ ਜੀ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।